ਪੰਜਾਬ ਅੱਜ ਇੱਕ ਵੱਡੀ ਕੁਦਰਤੀ ਆਫਤ ਨਾਲ ਲੜ ਰਿਹਾ ਹੈ ਲੋਕਾਂ ਦੇ ਘਰ ਖੇਤ ਤੇ ਸੁਪਨੇ ਅੱਜ ਹੜ੍ਹਾਂ ਚ ਬੈਠੇ ਅੱਜ ਸਵਾਲ ਇਹ ਹੈ ਕਿ ਸਾਡੀ ਪੰਜਾਬ ਦੀ ਸਰਕਾਰ ਕਿੱਥੇ ਸੀ ਪੰਜਾਬ ਸਰਕਾਰ ਨੂੰ 12000 ਕਰੋੜ ਡਿਜਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਦੇਸ਼ ਦੀ ਸਰਕਾਰ ਵੱਨਿਓ ਮੁਹੱਈਆ ਕਰਾਇਆ ਗਿਆ ਪਰ ਅੱਜ ਤੱਕ ਕੇਜਰੀਵਾਲ ਦੀ ਪੰਜਾਬ ਸਰਕਾਰ ਨੇ ਉਸੇ 12000 ਕਰੋੜ ਨੇ ਕੋਈ ਹਸਾਬ ਨਹੀਂ ਦਿੱਤਾ ਤੇ ਨਾ ਹੀ ਦੱਸਿਆ ਕਿ ਲੋਕਾਂ ਲਈ ਇਹ ਪੈਸਾ ਕਿਉਂ ਨਹੀਂ ਵਰਤਿਆ ਗਿਆ ਜੇ 12000 ਕਰੋੜ ਸਹੀ ਸਮੇਂ ਵਰਤਿਆ ਗਿਆ ਹੁੰਦਾ ਤਾਂ ਪਿੰਡਾਂ ਤੇ ਸ਼ਹਿਰਾਂ ਦੇ ਜਿਹੜੇ ਅੱਜ ਡਰੇਨ ਹੈ ਉਹ ਸਾਫ਼ ਹੋਣੇ ਸੀ ਅੱਜ 85 ਤੋਂ 90% ਡਰੇਨ ਤੇ ਬਰਸਾਤੀ ਨਾਲੇ ਸਾਡੇ ਪੰਜਾਬ ਦੇ ਸਾਫ਼ ਹੋਣ ਨਾਲੇ ਹੈ ਅੱਜ ਸਾਡੇ ਬੰਨ੍ਹ ਮਜ਼ਬੂਤ ਹੁੰਦੇ ਕਿ ਥੋੜੀ ਜਿਹੀ ਵੀ ਸਰਕਾਰ ਸੀਰੀਅਸ ਹੁੰਦੀ ਕੱਲ ਮੈਂ ਇੰਡੀਅਨ ਆਰਟਿਕ ਇੰਡੀਅਨ ਐਕਸਪ੍ਰੈਸ ਤੇ ਇੱਕ ਨਿਊਜ਼ ਆਰਟੀਕਲ ਪੜ੍ਹਿਆ ਸਰਦਾਰ ਗੁਰਪ੍ਰੀਤ ਸਿੰਘ ਜਿਹੜੇ ਅਜਨਾਲੇ ਦੇ ਰਹਿਣ ਵਾਲੇ ਉਹਾਂ ਦੇ ਹੜ੍ਹਾਂ ਤੋਂ ਪਹਿਲਾਂ ਮੈਂ ਡੀਸੀ ਅੰਮ੍ਰਿਤਸਰ ਨੂੰ ਜਾ ਕੇ ਮਿਲਿਆ ਉਹਨਾਂ ਨੂੰ ਜਾ ਕੇ ਦੱਸਿਆ ਕਿ ਸਾਡੇ ਪਿੰਡ ਬੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਮਾਈਨਿੰਗ ਮਾਫੀਆ ਨੇ ਸਾਡੇ ਬੰਨ ਬੜੇ ਕਮਜ਼ੋਰ ਕਰਤੇ ਸਾਡੇ ਬੰਨ ਆਲਮੋਸਟ ਖਤਮ ਹੋਣ ਵਾਲੇ ਆ ਉਹਾਂ ਦੇ ਇੱਕ ਕੰਬੀਨਾ ਲਗਾਤਾਰ ਮੈਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਜਾਂਦਾ ਰਿਹਾ ਵਾਰੀ-ਵਾਰੀ ਡੀਸੀ ਕੋਲੇ ਕੋਈ ਬੰਦਾ ਪ੍ਰਸ਼ਾਸਨ ਦਾ ਸਾਡੇ ਪਿੰਡ ਨਹੀਂ ਵੜਿਆ ਕਿਸੇ ਨੇ ਸਾਡੀ ਸਾਰ ਨਹੀਂ ਲਈ ਤੇ ਅੱਜ ਹਾਲ ਵੇਖੋ ਜਨਾਲੇ ਦਾ ਸਾਰਾ ਇਲਾਕਾ ਹੜਾਂ ਨੇ ਰੋੜਤਾ ਅਸ ਸਰਾਲੀ ਸਾਨੇ ਵਾਲ ਦੇ ਬੰਨ ਨੇ ਉਥੇ ਇੱਕ ਵੀ ਬੋਰੀ ਕੋਈ ਪੰਜਾਬ ਸਰਕਾਰ ਨੇ ਮੁਹਈਆ ਨਹੀਂ ਕਰਾਈ ਉਥੇ ਨੌਜਵਾਨਾਂ ਨੇ ਆਪ ਮਹਾਰੇ ਅੱਗੇ ਹੋ ਕੇ ਇਲਾਕਾ ਨਿਵਾਸੀਆਂ ਨੇ ਬੰਦ ਬੰਨੇ ਸੈਲੂਟ ਆ ਇੰਡੀਅਨ ਆਰਮੀ ਤੇ ਐਂਡੀਆਰਫ ਦੀਆਂ ਟੀਮਾਂ ਨੂੰ ਜਿਨ੍ਹਾਂ ਨੇ ਗਰਾਊਂਡ ਤੇ ਕੰਮ ਕਰਕੇ ਬੰਨ ਬੰਨੇ ਲੋਕਾਂ ਦੀ ਸਹਾਇਤਾ ਕੀਤੀ ਅੱਜ ਹਕੀਕਤ ਕੀ ਹੈ ਸਾਡੇ ਸੀਐਮ ਸਾਹਿਬ ਜ਼ੁਮੇਵਾਰੀ ਪੈਂਡ ਤੇ ਹਰ ਵਾਰੀ ਬਿਮਾਰ ਹੋ ਜਾਂਦੇ ਇਹਨਾਂ ਦੇ ਐਮਐਲਏ ਮੰਤਰੀ ਜਿਨ੍ਹਾਂ ਕੋਲੇ 12000 ਕਰੋੜ ਹੋਵੇ ਉਹ ਕਿਤੇ ਕੋਈ ਕੰਮ ਕਰਦੇ ਨਹੀਂ ਦਿਸੇ ਕੋਈ ਪੈਸਾ ਇਸਤੇਮਾਲ ਕਰਦੇ ਨਹੀਂ ਦਿਸੇ ਪਰ ਜੇ ਦਿਸੇ ਤੇ ਲੋਕਾਂ ਦੇ ਤੱਕੇ ਨਾਲ ਟਰੈਕਟਰ ਟਰਾਲੀ ਆਪਣੀ ਸੇਵਾ ਚ ਲਾਉਂਦੇ ਜ਼ਰੂਰ ਤੇ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਜ਼ਰੂਰ ਦੇ ਸੀ। ਸਿਸ਼ੋਧੀਆਂ ਤੇ ਕੇਜਰੀਵਾਲ ਹੋਣੀ ਪਾਣੀ ਚ ਗੋਡੇ ਡਬੋ ਕੇ ਇੱਕ ਝੂਠੀ ਫੋਟੋ ਖਿਚਾਉਂਦੇ ਜ਼ਰੂਰ ਤੇ ਸੀ। ਖਾਲਸਾ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨੈਤਿਕ ਜਿੱਥੇ ਫਰਜ਼ ਅਦਾ ਕੀਤਾ। ਉਥੇ ਅੱਜ ਵੀ ਗਰਾਊਂਡ ਲੈਵਲ ਤੇ ਨੌਜਵਾਨ, ਐਨ ਜੀਓ, ਧਾਰਮਿਕ ਸੰਪਰਦਾਵਾਂ ਆ ਪੁਹਾਰੇ ਸਾਡੇ ਬਜ਼ੁਰਗ ਵੀ ਅੱਜ ਵੱਡਾ ਯੋਗਦਾਨ ਪਾ ਰਹੇ ਆ। ਇਹ ਸਰਕਾਰ ਦਾ ਤਾਂ ਚਲੋ ਉਹ ਇੱਕ ਹੜਾ ਜੀ ਰੁੜ ਗਿਆ ਪਰ ਮੈਂ ਫਿਰ ਵੀ ਅਪੀਲ ਕਰਤ ਹੁਗਵਾਨਤਮਾਨ ਜੀ ਜੇ ਸੱਤਾ ਨਹੀਂ ਚੱਲ ਰਹੀ ਤੇ ਨਾ ਸੇ ਪਰ ਲੋਕਾਂ ਦੇ ਹੱਕਾਂ ਦੇ ਫੱਟਾ ਜਾਰੀ ਕਰੋ ਪੰਜਾਬ ਨੂੰ ਅੱਜ ਸਿਆਸਤ ਨਹੀਂ ਸੇਵਾ ਦੀ ਲੋੜ ਹੈ ਮੈਂ ਅਖੀਰ ਚ ਸਰਕਾਰ ਨੂੰ ਅਪੀਲ ਕਰਦਾ ਕਿ ਕੇਂਦਰ ਵੱਨਿਓ ਤੁਹਾਡੇ ਕੋਲੇ 13600 ਕਰੋੜ ਰੁਪਈਆ ਆ ਚੁੱਕੇ ਹੈ ਕਿਤੇ ਉਹ ਵੇਖਿਓ ਕਿਤੇ ਦੁਬਾਰਾ ਇਸ਼ਤਿਹਾਰਾ ਤੇ ਤੇ ਇਧਰ ਉਧਰ ਕੇਜਰੀਵਾਲ ਦੇ ਜਾਜਾ ਤੇ ਨਾ ਗਵਾ ਦਿਓ ਉਹ ਬੇਨਤੀ ਤੁਹਾਨੂੰ ਐ ਕਿ ਉਹ ਪੰਜਾਬੀਆਂ ਤੇ ਪੰਜਾਬ ਦੇ ਭਲੇ ਲਈ ਬਤਿਓ